ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਮੁੱਚੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਕਾਲੇ ਨੌਂ ਤਰੀਕ ਨੂੰ ਅਖੰਡ ਪਾਠਾਂ ਦੇ ਭੋਗ ਪਏ, ਉਹਨਾਂ ਦੀ ਭੇਟਾ ਪ੍ਰਬੰਧਕ ਕਮੇਟੀ ਨੇ ਕੁਝ ਘੱਟ ਦਿੱਤੀ ਤੇ ਉਹ ਭੇਟਾ ਜਿਹੜੀ ਇੱਕ ਸ਼ਹੀਦ ਪਰਿਵਾਰ ਨੇ ਪੂਰੀ ਕਰਕੇ ਗ੍ਰੰਥੀ ਸਿੰਘਾਂ ਨੂੰ ਦਿੱਤੀ ਗਈ। ਬਾਅਦ ਵਿੱਚ ਔਰ ਜਿਹੜਾ ਗੁਰਦੁਆਰੇ ਦਾ ਪ੍ਰਬੰਧਕ ਆ ਸਰਦਾਰ ਲਖਬੀਰ ਸਿੰਘ ਜੀ ਲੱਖਾ, ਉਹਨੇ ਸ਼ਹੀਦ ਪਰਿਵਾਰ ਨੂੰ ਮਾੜੀ ਸ਼ਬਦਾਵਲੀ, ਬਹੁਤ ਫਿੱਕੇ ਬਚਨ ਬੋਲ ਕੇ ਆਪਣੇ ਕਾਲੇ ਗਰੁੱਪ ਵਿੱਚ ਪਾ ਦਿੱਤਾ, ਜਿਹੜੇ ਉਹ ਫਿੱਕੇ ਬਚਨ ਦੂਰ ਦੂਰ ਚੰਗ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹਨੇ ਇਹ ਗਾਲਾਂ ਗਲੋਚ ਇਹਨੇ ਕੀਤਾ ਹੈ। ਉਹ ਸ਼ਹੀਦ ਪਰਿਵਾਰ ਹੈ ਧੰਨ ਧੰਨ ਬਾਬਾ ਨੱਥਾ ਸਿੰਘ ਜੀ, ਜਿਨ੍ਹਾਂ ਦੀ ਅੱਜ ਵੀ ਜਾ ਕੇ ਵੇਖ ਸਕਦੇ ਹੋ, ਅਜਾਇਬ ਘਰ ਦੇ ਵਿੱਚ ਤਸਵੀਰ ਲੱਗੀ ਹੈ। ਚੁਰਾਸੀ ਵਿੱਚ ਉਹ ਸੰਤ ਗਿਆਨੀ ਜਰਨੈਲ ਸਿੰਘ ਦੇ ਨਾਲ ਡਟ ਕੇ ਵੈਰੀ ਦੇ ਨਾਲ ਮੁਕਾਬਲਾ ਕਰਕੇ ਉਹਨਾਂ ਸ਼ਹੀਦੀਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਹੈ। ਵਿਦਵਾਨ ਵੀ ਚੋਟੀ ਦੇ ਹੋਏ, ਕਈਆਂ ਨੂੰ ਗਾਂਹ ਉਹਨਾਂ ਨੇ ਵਿੱਦਿਆ ਵੀ ਸਿਖਾਈ। ਉਹ ਜਿਹੜਾ ਫੈਸਲਾ ਰੱਖਿਆ ਗਿਆ ਹੈ ਬਾਈ ਤਰੀਕ ਦਾ, ਕਾਲੇ ਨਗਰ ਨਾਨਕ ਪ੍ਰਗਾਸ ਗੁਰਦੁਆਰੇ ਗੁਰਦੁਆਰੇ ਸਾਹਿਬ ਵਿਖੇ ਦੋ ਵਜੇ ਦਾ ਫੈਸਲਾ ਰੱਖਿਆ ਗਿਆ ਹੈ। ਇਸ ਕਰਕੇ ਸਮੂਹ ਇਲਾਕਾ ਨਿਵਾਸੀ ਦੇ ਗ੍ਰੰਥੀ ਸਿੰਘਾਂ ਨੂੰ, ਸਮੁੱਚੇ ਸਾਰਿਆਂ ਨੂੰ ਚਰਨਾਂ ਤੇ ਸਿਰ ਰੱਖ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਉੱਥੇ ਪਾਠ ਕੀਤੇ ਹੈ, ਚਾਹੇ ਅਖੰਡ ਪਾਠ ਨਹੀਂ ਵੀ ਕੀਤੇ, ਇਹ ਆਪਣਾ ਫਰਜ਼ ਬਣਦਾ ਹੈ, ਆਪਣਾ ਸਮੁੱਚਾ ਇਹ ਫੈਸਲਾ ਹੈ ਤੇ ਸਾਰੇ ਗ੍ਰੰਥੀ ਸਿੰਘ ਇਕੱਠੇ ਹੋ ਕੇ, ਜਿਹਦੇ ਕੋਲ ਇੱਕ ਅਖੰਡ ਪਾਠ ਵੀ ਹੈ, ਘੱਟ ਤੋਂ ਘੱਟ ਤਰਤਾਲੀ ਅਖੰਡ ਪਾਠ ਹੋਏ ਹੈ, ਤੇ ਜੇ ਇੱਕ ਇੱਕ ਅਖੰਡ ਪਾਠ ਦਾ ਜ਼ਿੰਮੇਵਾਰ ਦੋ ਸਿੰਘ ਵੀ ਆਉਣ ਤੇ ਉਹ ਸਿਆਸੀ ਸਿੰਘ ਬਣ ਜਾਂਦੇ ਆ। ਇਸ ਕਰਕੇ ਮੈਂ ਬੇਨਤੀ ਕਰਦਾ, ਸਭ ਤੋਂ ਵੱਧ ਤੋਂ ਵੱਧ ਜਿਹੜੇ ਗ੍ਰੰਥੀ ਸਿੰਘ ਹੈ, ਉਹ ਪਰਸੋਂ ਬਾਈ ਤਰੀਕ ਨੂੰ ਨਗਰ ਕਾਲੇ ਵੱਡੇ ਰੋਡ ਤੇ ਗੁਰੂ ਨਾਨਕ ਪ੍ਰਗਾਸ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ, ਜਿਹੜਾ ਉਹ ਆਪਾਂ ਨੂੰ ਇਨਸਾਫ ਮਿਲ ਸਕੇ। ਇਹ ਸਮੂਹ ਗ੍ਰੰਥੀ ਸਿੰਘਾਂ ਨੂੰ ਮੈਂ ਬੇਨਤੀ ਕਰਦਾ, ਜੇ ਆਪਾਂ ਨਾ ਤੁਰਾਂਗੇ, ਨਾ ਤੁਹਾਡੀ ਆਉਣ ਵਾਲੇ ਸਮੇਂ 'ਚ ਭੇਟਾ ਵਧਣੀ ਹੈ, ਨਾ ਕੋਈ ਸਤਿਕਾਰ ਹੋਣਾ ਹੈ। ਇਸ ਤਰ੍ਹਾਂ ਹੀ ਆਪਾਂ ਫਿਰ ਤੁਰਦੇ ਫਿਰਨਾ, ਜੋ ਮਰਜ਼ੀ ਕੋਈ ਪ੍ਰਧਾਨ ਬੋਲੇਗਾ, ਤੁਸੀਂ ਚੁੱਪ ਕਰਕੇ ਸੁਣ ਕੇ ਘਰ ਆ ਜਾਇਆ ਕਰਿਓ। ਗੁਰਮੁਖੋ, ਇਹ ਬੇਨਤੀ ਹੈ ਤੇ ਵੱਧ ਤੋਂ ਵੱਧ ਆਪਾਂ ਇਕੱਠੇ ਹੋ ਕਰਕੇ ਇਹ ਫੈਸਲਾ ਜਿਹੜਾ ਇਹਨੂੰ ਆਪਾਂ ਸਿਰੇ ਚੜਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।